ਬਿਲਕੁਲ ਜੀ, ਅੱਜ ਅਸੀਂ ਬੰਦ ਦਾ ਸੱਦਾ ਦਿੱਤਾ ਕਿਉਂਕਿ ਸਾਡੇ ਵਿਭਾਗ ਦੇ ਵਿੱਚ ਇੱਕ ਠੇਕੇਦਾਰ ਜੋ ਕਿ ਪਹਿਲੀਆਂ ਸਰਕਾਰਾਂ ਵੱਲੋਂ ਵਾੜਿਆ ਗਿਆ, ਤਾਂ ਹੁਣ ਜਿਹੜੀ ਆਮ ਆਦਮੀ ਦੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਸੀ ਕਿ ਅਸੀਂ ਠੇਕੇਦਾਰ ਵਿਚੋਲੀਏ ਬਾਹਰ ਕੱਢਾਂਗੇ ਤੇ ਡਾਇਰੈਕਟ ਜਿਹੜੀ ਵਰਕਰਾਂ ਨੂੰ ਤਨਖਾਹ ਦਿਆਂਗੇ, ਤਾਂ ਉਸੇ ਠੇਕੇਦਾਰ ਦੇ ਸਤਾਏ ਹੋਏ ਅਸੀਂ ਅੱਜ ਬੰਦ ਦੀ ਜਿਹੜੀ ਕਾਲ ਦਿੱਤੀ ਸੀ, ਕਿਉਂਕਿ ਪਿਛਲੇ ਦਸ ਦਿਨ ਪਹਿਲਾਂ ਸਾਡੇ ਵਰਕਰਾਂ ਸਾਰਿਆਂ ਦੀ ਤਨਖਾਹ ਪੈ ਗਈ ਲਗਭਗ ਦਸ ਤਰੀਕ ਨੂੰ, ਤਾਂ ਦੋ ਜਿਹੜੇ ਵਰਕਰ ਨੇ, ਇੱਕ ਡਰਾਈਵਰ ਇੱਕ ਕਨੈਕਟਰ, ਉਹਨਾਂ ਦੀ ਤਨਖਾਹ ਠੇਕੇਦਾਰ ਵੱਲੋਂ ਰੋਕ ਲਈ ਗਈ। ਹਰ ਵਾਰ ਐਂ ਕਰਦਾ ਠੇਕੇਦਾਰ, ਇੱਕ ਦੋ ਵਰਕਰਾਂ ਦੀ ਤਨਖਾਹ ਰੋਕ ਲੈਂਦਾ, ਚਾਲੀ ਤੀਹ ਚਾਲੀ ਹਜ਼ਾਰ ਰੁਪਏ ਜਿਹੜੀ ਬਣਦੀ ਉਹਨੂੰ ਹੁੰਦਾ ਵੀ ਚਲੋ ਰੋਲ ਗੋਲ ਕਰ ਦਈਏ ਵੀ ਅਗਲੇ ਮਹੀਨੇ ਪਾ ਦਿਆਂਗੇ ਜਾਂ ਕਿਵੇਂ। ਉਹਨਾਂ ਦੋ ਵਰਕਰਾਂ ਦੀ ਤਨਖਾਹ ਰੋਕ ਲਈ ਗਈ ਸੀ। ਅਸੀਂ ਵਾਰ-ਵਾਰ ਮੈਨੇਜਮੈਂਟ ਨਾਲ ਰਾਬਤੇ 'ਚ ਪਏ, ਠੇਕੇਦਾਰ ਨੂੰ ਬੜੇ ਫੋਨ ਕੀਤੇ, ਮਿੰਨਤਾਂ ਕੀਤੀਆਂ, ਉਹਨੂੰ ਅਕਾਊਂਟ ਨੰਬਰ ਭੇਜੇ, ਵੀ ਇੱਥੋਂ ਤੱਕ ਕਿਹਾ ਵੀ ਜੇਕਰ ਨਵਾਂ ਅਕਾਊਂਟ ਨੰਬਰ ਨਹੀਂ ਚੱਲਦਾ ਤਾਂ ਪੁਰਾਣੇ ਅਕਾਊਂਟ 'ਚ ਹੀ ਪਾ ਦੇ, ਕਿਉਂਕਿ ਸਾਡੇ ਐਤਕੀ ਵੀਹ ਪਰਸੈਂਟ ਵਰਕਰਾਂ ਦੀ ਤਨਖਾਹ ਜਿਹੜੀ ਉਹ ਪੁਰਾਣੇ ਅਕਾਊਂਟ 'ਚ ਪਈ ਏ, ਅੱਸੀ ਪਰਸੈਂਟ ਨਵੇਂ ਜਿਹੜੇ ਖਾਤੇ ਖੁੱਲ੍ਹੇ ਨੇ ਸਾਡੇ Punjab ਐਂਡ ਸਿੰਧ ਬੈਂਕ ਦੇ, ਉਹਦੇ 'ਚ ਪਾਈ ਗਈ। ਪਰ ਠੇਕੇਦਾਰ ਆਪਦੇ ਅੜੀਅਲ ਰਵੱਈਏ ਤੇ ਅੜਿਆ ਹੋਇਆ ਸੀ, ਉਹਨੇ ਕਿਸੇ ਉੱਚ ਅਧਿਕਾਰੀ ਦੀ ਗੱਲ ਨਹੀਂ ਸੁਣੀ, ਕਿਸੇ ਸਾਡਾ ਨਾ ਮੇਰਾ ਫੋਨ ਚੱਕਿਆ, ਨਾ ਸਾਡੇ ਸੁਪਰਡੈਂਟ ਸਾਹਿਬ ਦਾ ਫੋਨ ਚੱਕਿਆ, ਕਿਸੇ ਦਾ ਫੋਨ ਉਹਨੇ ਪਰਵਾਹ ਨਹੀਂ ਕੀਤੀ ਤੇ ਤਨਖਾਹ ਤੋਂ ਜਿਹੜਾ ਉਹ ਆਪਦਾ ਅੜੀਅਲ ਰਵੱਈਆ ਲੈ ਕੇ ਬੈਠਾ ਸੀ ਵੀ ਤਨਖਾਹ ਮੈਂ ਅਗਲੀ ਤਨਖਾਹ ਦੇ ਨਾਲ ਹੀ ਪਾਵਾਂਗਾ। ਤਾਂ ਉਹਦੇ ਸਬੰਧ ਵਿੱਚ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੰਦ ਦੀ ਕਾਲ ਦਿੱਤੀ ਸੀ। ਤਾਂ ਹੁਣ ਜਦੋਂ ਪਤਾ ਲੱਗਾ ਸਾਰੇ ਅਧਿਕਾਰੀਆਂ ਨੂੰ ਵੀ ਬੰਦ ਹੋ ਕੇ ਨੁਕਸਾਨ ਹੋਏਗਾ PRTC ਦਾ, ਤਾਂ ਹੁਣ ਨਾਲ ਦੀ ਨਾਲ ਸਾਰਿਆਂ ਨੇ ਠੇਕੇਦਾਰ ਨੂੰ ਦਬਕਾ ਮਾਰ ਕੇ ਜਾਂ ਕੁਝ ਵੀ ਕੀਤਾ ਤੇ ਹੁਣ ਜਿਹੜੀ ਤਨਖਾਹ ਸਾਡੇ ਸਟਾਫ ਦੀ ਜਿਹੜੀ ਦੋ ਵਰਕਰਾਂ ਦੀ ਤਨਖਾਹ ਰਹਿੰਦੀ ਸੀ ਉਹ ਪੈ ਚੁੱਕੀ ਏ ਤੇ ਜਿਹੜੀ ਬੰਦ ਦੀ ਸਾਡੀ ਕਾਲ ਏ ਉਹ ਲਗਭਗ ਅਸੀਂ ਪੋਸਟਪੋਨ ਕਰਦੇ ਹਾਂ। ਤੇ ਅਸੀਂ ਸਰਕਾਰ ਅੱਗੇ ਅਪੀਲ ਵੀ ਕਰਦੇ ਹਾਂ ਵੀ ਜਿਹੜੇ ਠੇਕੇਦਾਰ ਵਿਚੋਲੀਏ ਕੱਢਣ ਦੀਆਂ ਤੁਸੀਂ ਗੱਲਾਂ ਕਰਦੇ ਸੀ, ਜਲਦ ਇਹਨਾਂ ਨੂੰ ਕੱਢ ਕੇ ਮਹਿਕਮੇ ਦੇ ਵਰਕਰਾਂ ਨੂੰ ਮਹਿਕਮੇ ਦੇ ਅੰਡਰ ਕੀਤਾ ਜਾਵੇ, ਤਾਂ ਜੋ ਸਾਲ ਦਾ ਵੀਹ ਤੋਂ ਪੱਚੀ ਕਰੋੜ ਰੁਪਏ ਜਿਹੜਾ ਜੀਐਸਟੀ ਠੇਕੇਦਾਰ ਦੇ ਰੂਪ ਦੇ ਵਿੱਚ ਜਾਂਦਾ ਹੈ ਉਹ ਬਚਾ ਸਕੀਏ। ਤਾਂ ਸਾਡੀ ਸਰਕਾਰ ਨੂੰ ਇਹ ਅਪੀਲ ਹੈ ਵੀ ਜਲਦ ਆਊਟਸੋਰਸ ਵਰਕਰਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਤੇ ਕੰਟਰੈਕਟ ਦੇ ਵਰਕਰਾਂ ਨੂੰ ਜਲਦ ਪੱਕਾ ਕਰਕੇ ਸਾਡੇ ਵਿਭਾਗ ਦੀਆਂ ਜੜ੍ਹਾਂ ਮਜ਼ਬੂਤ ਕੀਤੀਆਂ ਜਾਣ।
ਜਿਹੜਾ ਤੁਸੀਂ ਛੋਟਾ ਜਿਹਾ ਇੱਕ ਦਬਕਾ ਹੀ ਮਾਰਿਆ ਸੀ ਭਾਵੇਂ, ਉਹਦੇ ਕਾਰਨ ਹਜ਼ਾਰਾਂ ਸਵਾਰੀਆਂ ਜਿਹੜੀਆਂ ਪਰੇਸ਼ਾਨ ਵੀ ਹੋਈਆਂ, ਤੇ ਹਜ਼ਾਰਾਂ ਰੁਪਏ ਦਾ ਨੁਕਸਾਨ ਵੀ ਹੋਇਆ, ਕਿਉਂਕਿ ਬੱਸਾਂ ਜਿਹੜੀਆਂ ਸਾਰੀਆਂ ਬਾਹਰ ਲਾਤੀਆਂ ਗਈਆਂ ਤੇ ਜਾਮ ਲੱਗ ਗਿਆ ਵੱਡੇ ਵੱਡੇ।
ਬਿਲਕੁਲ ਜੀ, ਅਸੀਂ ਪਿਛਲੇ ਦਸ ਦਿਨਾਂ ਤੋਂ ਲਗਭਗ ਇਹੀ ਰਿਕੁਐਸਟ ਕਰਦੇ ਆ ਰਹੇ ਸੀ ਵੀ ਸਾਨੂੰ ਮਜਬੂਰ ਨਾ ਕਰੋ ਕੋਈ ਸੰਘਰਸ਼ ਕਰਨ ਲਈ ਜਾਂ ਬੰਦ ਕਰਨ ਲਈ। ਅਸੀਂ ਵਾਰ-ਵਾਰ ਰਿਕੁਐਸਟਾਂ ਕਰਦੇ ਰਹੇ ਵੀ ਸਾਡੀ ਤਨਖਾਹ ਪਾ ਦਿੱਤੀ ਜਾਵੇ, ਸਾਡੇ ਵਰਕਰਾਂ ਦੀ ਜਿਹੜੀ ਨਿਗੂਣੀ ਤਨਖਾਹ ਹੈ ਉਹ ਸਮੇਂ ਸਿਰ ਜਦੋਂ ਨਹੀਂ ਪੈਂਦੀ ਤਾਂ ਵਰਕਰ ਦੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਬੜਾ ਮੁਸ਼ਕਲ ਹੋ ਜਾਂਦਾ ਹੈ। ਅਸੀਂ ਵਾਰ-ਵਾਰ ਸਾਡੇ ਉੱਚ ਅਧਿਕਾਰੀਆਂ ਨੂੰ ਬੇਨਤੀਆਂ ਕਰਦੇ ਰਹੇ ਹਾਂ, ਠੇਕੇਦਾਰ ਦੇ ਕਰਿੰਦੇ ਨੂੰ ਵੀ ਫੋਨ ਕੀਤਾ, ਠੇਕੇਦਾਰ ਨੂੰ ਖੁਦ ਨੂੰ ਵੀ ਫੋਨ ਕੀਤਾ, ਜੋ ਐਸਐਸ ਪ੍ਰੋਵਾਈਡਰ ਦਾ ਮੈਨੇਜਮੈਂਟ ਜਿਹੜਾ ਐਮਡੀ ਹੈ ਉਹਨੂੰ ਵੀ ਫੋਨ ਕੀਤਾ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਆਮ ਪਬਲਿਕ ਤੋਂ ਮਾਫੀ ਵੀ ਚਾਹੁੰਦੇ ਹਾਂ ਵੀ ਜਿਹੜੀ ਅਸੀਂ ਬੰਦ ਦੀ ਕਾਲ ਦਿੱਤੀ ਉਹਦੇ ਕਰਕੇ ਬੜੇ ਲੋਕ ਪ੍ਰਭਾਵਿਤ ਹੋਏ, ਕਈ ਲੋਕਾਂ ਨੇ ਕਿਤੇ ਜਾਣਾ ਸੀ ਉਹਨਾਂ ਨੇ ਆਪਦਾ ਜਾਣ ਦਾ ਪ੍ਰੋਗਰਾਮ ਵੀ ਕੈਂਸਲ ਕੀਤਾ ਵੀ ਕਿਉਂਕਿ ਜਿਹੜੀ ਬੰਦ ਦੀ ਕਾਲ ਸੀ, ਅਸੀਂ ਜਦੋਂ ਜੋ ਕਹਿੰਦੇ ਹਾਂ ਫਿਰ ਅਸੀਂ ਕਰਕੇ ਵਿਖਾਉਣੇ ਆ। ਜੇਕਰ ਤਨਖਾਹ ਬਾਰਾਂ ਵਜੇ ਤੱਕ ਨਾ ਪੈਂਦੀ ਤਾਂ ਅਸੀਂ ਤੁਰੰਤ ਬੰਦ ਕਰਨਾ ਸੀ, ਉਹ ਸਾਡੀ ਮਜਬੂਰੀ ਸੀ, ਸਾਡਾ ਕੋਈ ਸ਼ੌਂਕ ਨਹੀਂ। ਅਸੀਂ ਆਮ ਪਬਲਿਕ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਡੇ ਵਿਭਾਗ ਦੇ ਜਿਹੜੇ ਮਸਲੇ ਨੇ ਉਹ ਹੱਲ ਕਰੇ।
PRTC ਦੇ ਵਿੱਚ ਪਿਛਲੇ ਅਠਾਰਾਂ ਸਾਲਾਂ ਤੋਂ ਬੰਦੇ ਨਿਗੁਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਨੇ। ਸਾਡੇ ਕਾਨੂੰਨ ਹੋਣ ਦੇ ਬਾਵਜੂਦ ਵੀ ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਸਰਕਾਰ ਜਲਦ ਇਸ ਗੱਲ ਬਾਰੇ ਧਿਆਨ ਦੇਵੇ ਤੇ ਜਿਹੜੇ ਠੇਕੇਦਾਰ ਵਿਚੋਲੇ ਨੂੰ ਉਹਨਾਂ ਨੂੰ ਕੱਢ ਕੇ ਮਹਿਕਮੇ ਨੂੰ ਸੁਚਾਰੂ ਢੰਗ ਨਾਲ ਚਲਾਵੇ।